ਦੋਸਤੋ, ਅਕਸਰ ਹੀ ਵਿਆਹਾਂ ਨੂੰ ਯਾਦਗਾਰ ਬਣਾਉਣ ਲਈ ਬਹੁਤ ਪੈਸਾ ਖਰਚਿਆ ਜਾਂਦਾ ਹੈ ਅਤੇ ਕਈ ਤਰ੍ਹਾਂ ਦੇ ਚੋਜ ਕੀਤੇ ਜਾਂਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇਸ ਵਿਆਹ ਵਿੱਚ ਕੁਝ ਵੱਖਰਾ ਕਰਨ ਲਈ ਸਾਰੇ ਹੀ ਪੈਲਸ ਵਿੱਚ ਕੱਚ ਦੀਆਂ ਕੁਰਸੀਆਂ ਲਗਵਾਈਆਂ ਗਈਆਂ ਸੀ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਆਹ ਵਾਲੀ ਕੁੜੀ ਦੀ ਪੈਲਸ ਵਿੱਚ ਐਂਟਰੀ ਹੁੰਦੀ ਹੈ ਤਾਂ ਉਸ ਦੀ ਮਾਂ ਵੀ ਉਸ ਦੇ ਨਾਲ ਹੁੰਦੀ ਏ, ਪਰ ਜਦੋਂ ਵਿਆਹ ਵਾਲੀ ਕੁੜੀ ਆਪਣੀ ਮਾਂ ਨਾਲ ਸਟੇਜ ਵੱਲ ਜਾ ਰਹੀ ਸੀ ਤਾਂ ਅਚਾਨਕ ਇੱਕ ਕੁੜੀ ਦੀ ਕੁਰਸੀ ਟੁੱਟ ਜਾਂਦੀ ਹੈ ਅਤੇ ਕੁੜੀ ਦੇ ਮਾਂ ਦੇ ਪੈਰ ਤੇ ਕੁਰਸੀ ਵਾਲੀ ਕੁੜੀ ਡਿੱਗ ਜਾਂਦੀ ਏ, ਜਿਸ ਕਾਰਨ ਵਿਆਹ ਵਾਲੀ ਕੁੜੀ ਦੀ ਮਾਂ ਦਾ ਮੌਕੇ ਤੇ ਹੀ ਗਿੱਟਾ ਟੁੱਟ ਜਾਂਦਾ ਏ ਅਤੇ ਸਾਰੇ ਹੀ ਪੈਲਸ ਵਿੱਚ ਹਾਹਾਕਾਰ ਮਚ ਜਾਂਦੀ ਏ ਅਤੇ ਜਲਦੀ-ਜਲਦੀ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਏ, ਜਿਸ ਕਾਰਨ ਵਿਆਹ ਵਿੱਚ ਖੁਸ਼ੀ ਦੀ ਥਾਂ ਉਦਾਸੀ ਵਾਲਾ ਮਾਹੌਲ ਹੋ ਜਾਂਦਾ ਏ। ਸੋ ਇਸੇ ਲਈ ਕਿਹਾ ਜਾਂਦਾ ਹੈ ਕਿ ਕਈ ਵਾਰ ਜ਼ਿਆਦਾ ਚੋਜ ਵੀ ਕੰਮ ਖਰਾਬ ਕਰ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।